ਤੇ ਅੱਜ ਲੋਕ ਹੀ ਨਹੀਂ ਆਉਂਦੇ। ਆਓ ਜੈਪੁਰ ਵਾਲੇ ਤੇ ਅੱਜ ਆਈ ਤੇ ਆਏ ਹੋਏ ਆ। ਉਧਰ 7 ਤਰੀਕ ਜਿਹੜੀ ਧੰਬੀ ਵਾਲੇ ਵੱਡੇ ਮੇਲੇ ਦੀ ਹੈ, ਸਾਰੀਆਂ ਟੀਮਾਂ ਨੂੰ ਖੁੱਲੇ ਸੱਦੇ ਨੇ। ਮੈਂ ਬੇਨਤੀ ਕਰੂੰਗਾ, 7 ਤਰੀਕ ਜਿਹੜੀ ਧੰਬੀ ਵਾਲਾ ਵੱਡਾ ਕੱਪ ਹੈ, ਇਧਰਲੇ ਪਾਸੇ ਫਰਕ ਵੱਡਾ ਪੈ ਚੁੱਕਿਆ। ਜੇ ਜੋਧਪੁਰੀਏ ਜਿੱਤ ਗਏ, ਦੋਲੇ ਵਾਲਾ ਪ੍ਰਦੀਪ ਬਾਈ ਬਲਜਿੰਦਰ ਹੋਣੀ, ਨਾਲ ਬਾਈ ਧੂਰੀ ਵਾਲਾ ਕਾਕੂ ਬੈਠਾ ਸਾਡਾ ਭਰਾ ਭੱਟ ਹੋਣੀ ਆ, ਸ਼ਰਮਾ ਘਨੌਰ ਬਾਈ ਅਮਨਦੀਪ ਹੋਣੀ ਬੈਠੇ ਆ। ਰੁਪਈਆ 11,000। ਗੱਲ ਮਾਨਾ ਸਨਮਾਨਾਂ ਦੀ ਵੀ ਨੋਟਾਂ ਤੋਂ ਮਹਿੰਗੀ ਚੀਜ਼ ਜਿਹੜੀ, ਆਓ ਜਿੰਦ ਜਾਨ ਤੇਰੇ ਤੋਂ ਵਾਰਾਂਗੇ। ਨੋਟਾਂ ਤੋਂ ਮਹਿੰਗੀ ਚੀਜ਼ ਜਿਹੜੀ ਬਈ, ਜਿੰਦ ਜਾਨ ਤੇਰੇ ਤੋਂ ਵਾਰਾਂਗੇ।
ਆਓ ਜਿਹੜਾ ਧੱਕੇ ਚੜ ਗਿਆ ਯਾਰਾਂ ਦੇ ਵੀ ਕੱਚੀ ਪਹੀ ਤੇ ਲਿਜਾ ਕੇ ਮਾਰਾਂਗੇ। ਇਧਰ ਬਮਾਲ ਵਾਲੇ ਭਰਾ ਵੀ ਆਏ ਆ। ਬਮਾਲ ਵਾਲੇ 2 ਤਰੀਕ ਆ ਨਾ ਆਪਣੇ ਮੇਲੇ ਦੀ, 2 ਅਕਤੂਬਰ ਜਿਹੜੀ ਬਮਾਲ ਦੇ ਖੇਡ ਮੇਲੇ ਦੀ ਆ। ਵਰਿੰਦਰ, ਇੱਕ ਵਾਰ ਉਹਨਾਂ ਮੇਲ, ਇੱਕ ਵਾਰ ਉਹਨਾਂ ਜਿਹੜਾ ਕੱਪ ਹੋਣਾ। ਔਰ ਨਾਲ 13 ਤਰੀਕ ਜਿਹੜੀ ਉਹ ਘਨੌਰੀ ਦੇ ਖੇਡ ਮੇਲੇ ਦੀ ਆ, ਔਰ 7 ਤਰੀਕ ਜਿਹੜੀ ਧੰਦੀਵਾਲ ਦੇ ਮੇਲੇ ਦੀ ਆ, ਔਰ ਚਾਰ
ਟੀਮਾਂ ਦੇ ਦੋਨੋਂ ਚੰਗੀਆਂ। ਆਓ ਕੌਣ ਮਾਰੂ ਸ਼ਾਟਾਂ ਦੇ, ਕੌਣ ਕਰੂਗਾ ਡਿਫੈਂਸ ਡਿੱਗ ਡਿੱਗ ਕੇ, ਤੇ ਜਿਹਦੇ ਗੁੱਟਾਂ ਦੇ ਵਿੱਚ ਜ਼ੋਰ ਮਿੱਤਰੋ,
ਭਾਈ ਉਹਨੇ ਜਾਣਾ ਜਿੱਤ ਕੇ।
ਪਰ ਆਹ ਮੁੰਡੇ ਦੀ ਬਾਲ ਕਿਵੇਂ ਲੱਗੀ ਯਾਰ, ਤਾੜੀ ਤਾਂ ਮਾਰ ਦੋ ਜ਼ੋਰਦਾਰ। ਵਾਹ ਓਏ ਤੇਰੇ ਰਾਜੂ ਨਹੀਂ ਉਹ ਰੀਸਾਂ ਤੇਰੀਆਂ।
ਵਾਹ ਓਏ ਨੌਜਵਾਨਾ, ਇਧਰ ਮੁੰਡੇ ਕਮਾਲ ਕਰੀ ਜਾਂਦੇ ਆ। ਨੰਬਰ ਮੈਨੂੰ ਲੱਗਦਾ ਵੀ 16 ਨੇ, 19, 19-7। ਓਕੇ ਮੇਰਾ ਭਰਾ, 19 ਤੇ 7 ਦੀ ਟੱਕਰ ਜਿਹੜੀ ਉਹ ਖੇਡ ਗਰਾਊਂਡ ਦੇ ਵਿੱਚ ਆ। ਅਗਲੇ ਮੈਚ ਵਾਲੀਆਂ ਟੀਮਾਂ ਨੂੰ ਮੇਰੀ ਬੇਨਤੀ ਆ।
ਬਾਈ ਜੀ ਅਗਲਾ ਮੈਚ ਅਗਲਾ ਤੇ ਪੜਾਕੇ ਪੈਣਗੇ। ਪੁਰੀਆ ਇੱਥੋਂ ਜਿੱਤ ਗਈ ਚੇਂਜ ਕਰਕੇ। ਵਾਹ ਜੀ ਵਾਹ, ਸਕੀਮ ਦੇ ਵਿੱਚ ਹੀ ਰਹਿ ਗਈ ਹੈ। ਬਾਈ ਤਾੜੀ ਮਾਰਦੇ ਆ, ਜਿੱਤ ਹਾਰ ਬਣੀ ਆਈ ਹੈ। ਬਹੁਤ ਵਧੀਆ ਖੇਡੇ ਆ ਮੁੰਡੇ। ਚੱਲਦੇ ਹੋਏ ਮੈਚ ਵਿੱਚੋਂ ਬਵਾਸ ਕਲੱਬ ਜੈਪੁਰ ਦੀ ਟੀਮ ਜਿਹੜੀ ਜਿੱਤ ਗਈ ਆ, ਵੱਡੀਆਂ ਮੁਬਾਰਕਾਂ ਨੇ। ਲੈ ਵੀ ਆ ਜਾਓ ਹੁਣ
ACP India.
UP ਸ਼ਾਸਤਰੀ ਤੇ ਰਾਏਸਰ। ਬਾਈ ਯਾਰ ਜਿੰਨਾ ਜਿੰਨਾ ਨੂੰ ਆ ਮੈਚ ਦਾ ਇੰਤਜ਼ਾਰ ਸੀਗਾ, ਉਹ ਇੱਕ ਵਾਰੀ ਤਾੜੀ ਤਾਂ ਮਾਰ ਦੋ ਜ਼ੋਰਦਾਰ। ਵਾਹ, ਕੁਰਸੀ ਲੈ ਆਇਆ ਵੀ ਕੁਰਸੀ ਦੀ ਜਾਨ ਕੱਢ ਦੇਣੀ ਆਪਾਂ ਮੈਚ ਦੇ ਵਿੱਚ। ਜਸਪਨ ਆਇਆ ਹੋਇਆ ਮੁਕਤਸਰੀਆ, ਬਹੁਤ ਵੱਡਾ ਧੰਨਵਾਦ ਮੇਰਾ ਛੋਟਾ ਵੀਰ। ਵਾਲੀਬਾਲ ਦੇ ਨਾਲ ਦਿਲੋਂ ਪਿਆਰ ਕਰਨ ਵਾਲੇ ਜਿੰਨੇ ਵੀ ਇਨਸਾਨ ਆਏ ਹੋਏ ਆ, ਕੱਲੇ ਕੱਲੇ ਭਰਾ ਦਾ ਧੰਨਵਾਦ ਹੈ। ਅਰਸ਼ ਜਿਹੜੇ ਬੱਚੇ ਆਸੇ ਪਾਸੇ ਬੈਠੇ ਨਾ, ਮੇਰਾ ਵੀਰ ਬਣ ਕੇ ਵੀ ਬਾਈ ਪ੍ਰਦੀਪ ਹੋਣਾ ਨੂੰ ਕਿਹੋ ਏ ਵੀ ਉਹਨਾਂ ਨੂੰ ਥੋੜਾ ਸਾਈਡ ਤੇ ਕਰ ਦਿਓ, ਬਾਹਰ ਨਾ ਲੱਗ ਜਾਵੇ ਕਿਸੇ ਦੇ।
ਐਂ ਕਰਦੇ, ਐਂ ਕਰਦੇ।
ਇਹ ਵੀ ਨਿੱਮੀ ਮੁਬਾਰਕਾਂ ਜੀ। ਔਰ ਕੱਲੇ ਕੱਲੇ ਭਰਾ ਦਾ ਦਿਲੋਂ ਪਿਆਰ ਸਤਿਕਾਰ, ਗੱਲ ਮਾਨਾਂ ਸਨਮਾਨਾਂ ਦੀ ਹੌਲੀ ਹੌਲੀ ਕਰਕੇ ਆਪਾਂ ਜਿਹੜਾ ਟੀਮ ਪਰ ਵੱਡੇ ਮਾਣ ਵਾਲੀ ਗੱਲ ਹੈ।
ਵਾਹ ਜੀ ਵਾਹ, ਇਧਰਲੇ ਪਾਸੇ ਬਹੁਤ ਵੱਡਾ ਧੰਨਵਾਦ ਹੈ ਰਵੀ ਬਾਂਸਲ ਜੀ, ਸ਼੍ਰੀ ਕਾਸਟਿੰਗ ਦੇ ਓਨਰ ਨੇ ਔਰ ਰੱਤੀ ਭਰ ਵੀ ਇਸ ਗੱਲ ਦਾ ਸਾਰੇ ਸਾਡੇ ਭਰਾਵਾਂ ਦਾ। ਇਧਰਲੇ ਪਾਸੇ ਲੈ ਵੀ ਆਓ।
ਕਾਕੂ, ਕਾਕੂ ਧੂਰੀ, ਕਾਕੂ ਧੂਰੀ।
ਵਾਹ ਜੀ ਵਾਹ, ਇਧਰਲੇ ਪਾਸੇ ਬਈ ਕਾਕੂ ਧੂਰੀ ਦਾ ਵਿਸ਼ੇਸ਼ ਤੌਰ ਤੇ ਮਾਨ ਸਨਮਾਨ। ਆਹਾ, ਕਿਆ ਹੀ ਬਾਤਾਂ ਨੇ। ਲੈ ਵੀ ਬਲਜਿੰਦਰ, ਤੈਨੂੰ ਲੱਖ ਲੱਖ ਮੁਬਾਰਕਬਾਦ। ਮਾਨਾਂ ਸਨਮਾਨਾਂ ਦੀ ਜਿਹੜੀ ਉਹ ਹੋ ਰਹੀ ਹੈ, ਬਹੁਤ ਬਹੁਤ ਧੰਨਵਾਦ ਜਿਹੜੇ ਭਰਾਵਾਂ ਨੇ ਅੱਜ ਦੇ ਸਾਹ ਮੇਰੇ ਵੀਰ ਬਲਜਿੰਦਰ ਨਾਲ ਹੀ ਹੋ ਗਏ ਮੇਰਾ ਵੀ।
ਆਓ ਜੀ ਗੋਪੀ, ਕਿਵੇਂ ਯਾਰ, ਕਾਇਮ ਹੈ?
ਬੇਨਤੀ ਕਰੂੰਗਾ ਭਾਈ ਅਮਨਦੀਪ ਕਾਲੇ ਦਾ ਸਨਮਾਨ ਆ।
ਜੈ ਸਾਹਿਬ ਨਾਲ ਹੋ ਜਾਓ ਜੀ।
ਸਾਰੀ ਸੰਗਤ ਨੂੰ ਮੈਂ ਬੇਨਤੀ ਕਰੂੰਗਾ ਯਾਰ, ਭਰਾ ਬਣ ਕੇ ਤਾੜੀ ਜ਼ਰੂਰ ਮਾਰ ਦਿਆ ਕਰੋ ਜਦੋਂ ਮਾਨ ਸਨਮਾਨ ਹੁੰਦਾ ਕਿਸੇ ਦਾ।
ਓਕੇ ਆ ਜੀ ਰਿਪੋਰਟ।
ਬਹੁਤ ਬਹੁਤ ਬਾਈ ਸਾਡਾ ਬਾਈ ਕਾਕੇ ਹੋਣੀ, ਇਹਨਾਂ ਵੀਰਾਂ ਦੇ ਸਨਮਾਨ ਵਾਲੇ ਪ੍ਰਦੀਪ ਸਾਰੇ ਨਾਲ ਹੋ ਭੱਟ ਹੋਣੀ ਭਰਾ ਨੇ ਸਾਡੀ ਜ਼ਿੰਦਗੀ ਦਾ ਮਾਣ ਨੇ ਬਾਈ ਅਨੁਰੁੱਧ ਸਿੰਘ, ਅਨਿਰੁੱਧ ਸਿੰਘ ਦਾ ਬਹੁਤ ਬਹੁਤ ਧੰਨਵਾਦ।
ਹੋਵੋ ਨਾਲ ਪ੍ਰਦੀਪ ਭਾਈ।
ਔਰ ਨਾਲ ਬਾਈ ਕਾਕੂ, ਰਵੀ।
ਗਗਨਦੀਪ ਕਾਲਕਾ ਪਹਿਲਾ ਪਿਛਲਾ ਮੈਚ ਜੈਪੁਰ ਜਿੱਤ ਗਈ ਵੀਰੇ।
ਹਾਂਜੀ ਹਾਂ, ਲੈ ਵੀ ਜਿੰਨੀ ਵੀ ਮਿੱਤਰ ਦਲਵੀਰ ਕੈਨੇਡਾ ਦੇ ਵੀ ਹੈ, ਔਰ ਜਦੋਂ ਜਦੋਂ ਵੀ ਭਰਾ ਨੂੰ ਆਵਾਜ਼ ਮਾਰੀ ਉਹਨੇ ਕਦੇ ਮੱਥੇ ਵੱਟ ਨਹੀਂ ਪਾਇਆ। ਗੋਲਣ ਵਾਲਾ ਪ੍ਰਦੀਪ ਤੇ ਅਰਸ਼, ਚੀਜ਼ਾਂ ਕੋਈ ਦੋ ਨਹੀਂ, ਇਹ ਕਹਿ ਸਕਦੇ ਵੀ ਇੱਕ ਸਿੱਕੇ।
ਅੱਜ ਦੇ ਇਸ ਵੱਡੇ ਖੇਡ ਮੇਲੇ ਦੇ ਉੱਤੇ ਦਿਲੋਂ ਧੰਨਵਾਦ ਆ ਸਾਡੇ ਵੱਡੇ ਬਾਈ ਦਾ। ਮੇਰੇ ਮਿੱਤਰੋ, ਅੱਜ ਬੜਾ ਟੌਪ ਦਾ ਮੈਚ ਆ, ਆਹ ਬੜਾ ਟੌਪ ਦਾ ਟੂਰਨਾਮੈਂਟ ਹੈ।
ਬਹੁਤ ਬਹੁਤ ਧੰਨਵਾਦ ਪੈ ਰਿਹਾ ਮੇਰੇ ਮਿੱਤਰੋ ਅੱਜ ਦੇ ਇਸ ਟੂਰਨਾਮੈਂਟ ਦੇ ਵਿੱਚ। ਇਧਰ ਕੁਲਵੰਤ ਸਿੰਘ ਜੀ ਢੀਂਡਸਾ, ਸਾਡੇ ਜਈ ਸਾਹਿਬ ਹੋਣੀ ਮੈਚਾਂ ਦਾ ਇਧਰਲੇ ਪਾਸੇ ਤੇ ਉਹ ਦੁਨੀਆ ਧੱਕੋ ਧੱਕੀ ਫੇਰ ਕੇ ਬਹਿ ਗਈ ਆ ਜੀ।
ਟੁੱਟ ਵਰਤ ਰਿਹਾ, ਪਰ ਇਧਰ ਗੱਭਰੂ ਨੇ ਗਲਤੀ ਕਰ ਦਿੱਤੀ ਹੈ, ਲੱਗ ਜਾਂਦਾ, ਪਰ ਗਲਤੀਆਂ ਦੀ ਗੁੰਜਾਇਸ਼ ਨਹੀਂ। ਹੁਣ ਜਿੱਤੂ ਕੌਣ ਹਾਰੂ, ਆਹ ਗੱਲਾਂ ਹੋਣਗੀਆਂ ਮੇਰੇ ਮਿੱਤਰੋ। ਤੇ
ਕਾਕੇ ਦਾ ਵਿਸ਼ੇਸ਼ ਤੌਰ ਤੇ ਮਾਣ ਸਨਮਾਨ ਜਿਹੜਾ ਕੀਤਾ ਜਾ ਰਿਹਾ ਹੈ, ਨਾਲ ਸਾਡੇ ਰਵੀ ਬਾਂਸਲ ਦੀ ਵਿਸ਼ੇਸ਼ ਤੌਰ ਤੇ ਪੁੱਜੇ। ਬਾਈ ਜੀ ਆਜੋ, ਮੈਂ ਬੇਨਤੀ ਕਰਦਾ ਜਲਦੀ ਦੇ ਨਾਲ। ਮਾਜਰਾ ਸਾਹਿਬ ਆਜੋ ਭੱਜ ਕੇ, ਮੈਂ ਬੇਨਤੀ ਕਰਦਾ ਵੀਰੇ। ਮਾਜਰੇ ਵਾਲਾ ਛੋਟੂ ਗੋਹਾਣੇ ਵਾਲਾ, ਇਧਰਲੇ ਪਾਸੇ ਤਰਨ। ਅੱਜ ਚੌਕਾ ਲੱਗੂਗਾ, ਗੋਰੀ ਕਹਿੰਦਾ ਚੌਕਾ ਲੱਗ ਜਾਣਾ ਅੱਜ।
ਹਾਂ, ਇਹਦੇ ਆਓ ਮੇਰਾ ਵੀਰ ਬਣ ਕੇ ਮੈਚ ਆਪਾਂ ਸ਼ੁਰੂ ਕਰ ਦਈਏ ਜੀ ਜਲਦੀ ਤੋਂ ਪਹਿਲਾਂ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਇੱਧਰ ਸਾਡੇ ਯਾਰ ਪੁੱਜੇ ਹੋਏ ਆ ਅੱਜ ਦੇ ਇਸ ਵੱਡੇ ਖੇਡ ਮੇਲੇ ਤੇ, ਉਹਨਾਂ ਵੀਰਾਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ। ਉਧਰ ਸਾਡੀ ਜ਼ਿੰਦਗੀ ਦਾ ਰੰਗਲਾ ਸੱਜਣ ਬਾਈ ਬੁੱਧ ਸਿੰਘ ਬਾਜਵਾ ਕੈਨੇਡਾ, ਉਹ ਵੀ ਲਾਈਵ ਜੁੜਿਆ ਹੋਇਆ ਔਰ ਇਸ ਵੱਡੇ ਖੇਡ ਮੇਲੇ ਦੇ ਉੱਤੇ। ਔਰ ਨਾਲ ਕਹਿੰਦੇ ਬਰਨਾਲੇ ਵਾਲਾ ਮੇਰੇ ਮਿੱਤਰ ਮਨੂ ਵੀ ਹੋ ਗਈ ਆ। ਉਹ ਬਾਈ ਸਵਾਲ ਆਇਆ।
ਨਹੀਂ ਹੁੰਦਾ ਪਰਮਿਆ,
ਕੁਲਦੀਪ ਦਾ ਭਰਾ ਸਾਡਾ ਸੰਗਰਾਮ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਸੂਰਤ ਗੌਤਮ ਭਰਾ ਵੀ ਮੈਚ ਟਾਪ ਦਾ ਖੇਡਿਆ ਜਾ ਰਿਹਾ ਹੈ। ਖੇਡ ਗਰਾਊਂਡ ਦੇ ਅੰਦਰ ਮੇਰੇ ਮਿੱਤਰੋ
ਕੀ ਨਾਮ ਆ ਆਪਣਾ?
ਮੇਰਾ ਨਾਮ ਰਵੀ ਬੰਸਲ ਹੈ ਜੀ।
ਸਰ, ਜਿਹੜਾ ਅੱਜ ਆਪਣਾ ਟੂਰਨਾਮੈਂਟ ਲਾਇਆ, ਉਹਦੇ ਪ੍ਰਤੀ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਜੀ ਸਰ। ਜੀ, ਇਹ ਸਾਡੇ ਵਾਲੀਬਾਲ ਕੈਂਪ ਕਰਾਉਂਦੇ ਹਾਂ ਅਸੀਂ, ਹਰੇਕ ਸਾਲ ਕਰਾਉਂਦੇ ਨੇ ਤੇ ਇਹ ਸਾਡਾ 31ਵਾਂ ਕੈਂਪ ਹੈ। ਇਹਦੇ ਵਿੱਚ ਅਸੀਂ ਖਿਡਾਰੀਆਂ ਨੂੰ ਉਤਸ਼ਾਹਿਤ ਕਰਦੇ ਹਾਂ, ਪ੍ਰੇਰਿਤ ਕਰਦੇ ਹਾਂ ਵੀ ਜਿਹੜੇ ਅੱਜ ਕੱਲ੍ਹ ਸੁਸਾਇਟੀ ਦੇ ਵਿੱਚ ਤੁਸੀਂ ਦੇਖ ਰਹੇ ਹੋ ਨਸ਼ਾ ਵੱਧ ਰਿਹਾ ਹੈ, ਉਹ ਤੋਂ ਹਟ ਕੇ ਲੋਕ ਆਪਣੀ ਸਿਹਤ ਕੰਨੀ ਧਿਆਨ ਦੇਣ, ਜ਼ਿਆਦਾ ਤੋਂ ਜ਼ਿਆਦਾ ਉਤਸ਼ਾਹਿਤ ਕਰਦੇ ਹਾਂ। ਮੈਂ ਅੱਜ ਇਸ ਸਾਰੇ ਸਾਡੇ ਭਰਾਵਾਂ ਮਿੱਤਰਾਂ ਦਾ, ਜਿਨ੍ਹਾਂ ਨੇ ਸਾਡੇ ਨਾਲ ਸਹਿਯੋਗ ਦਿੱਤਾ, ਨਾਲ ਖੜ੍ਹੇ, ਤੇ ਸਾਡੇ ਵੀਰ ਜੀ ਪੰਜਾਬ ਪੁਲਿਸ 'ਚ ਨੇ, ਨਾਲ ਸਾਡੇ ਡਾਕਟਰ ਸਾਹਿਬ ਨੇ, ਆਹ ਮੇਰੇ ਦੋਸਤ ਨੇ ਸਾਰੇ। ਮੈਂ ਖੁਦ ਇੱਕ ਇੰਡਸਟਰੀਅਲਿਸਟ ਹਾਂ। ਅੱਜ ਪਹਿਲਾ ਇਨਾਮ ਮੈਂ ਆਪਣੇ ਵੱਲੋਂ ਇਹਨਾਂ ਨੂੰ ਸਾਰੇ ਖਿਡਾਰੀਆਂ ਦਾ ਉਤਸ਼ਾਹ ਵਧਾਉਣ ਦੇ ਲਈ ਦਿੱਤਾ ਹੈ ਜੀ, ਔਰ ਮੈਂ ਹਮੇਸ਼ਾ ਇਹਨਾਂ ਦੇ ਨਾਲ ਖੜ੍ਹਾ ਰਹੂੰਗਾ। ਵੱਧ ਤੋਂ ਵੱਧ ਇਹ ਕੈਂਪ ਸਾਡਾ ਹੋਰ ਵਧਾਉਣ ਦੀ ਕੋਸ਼ਿਸ਼ ਕਰਾਂਗੇ। ਪਹਿਲਾਂ ਅਸੀਂ ਸਾਲ 'ਚ ਇੱਕ ਲਗਾਉਂਦੇ, ਹੁਣ ਅਸੀਂ ਸਾਲ 'ਚ ਦੋ ਲਗਾਉਣ ਦੀ ਅੱਗੇ ਤਿਆਰੀ ਦੇ ਵਿੱਚ ਅਸੀਂ ਅੱਗੇ ਵਧ ਰਹੇ ਹਾਂ।
ਮੇਰਾ ਨਾਮ ਡਾਕਟਰ ਸਤਨਾਮ ਸਿੰਘ ਹੈ। ਹਾਂ, ਪਹਿਲਾਂ ਤਾਂ ਮੈਂ ਸਾਡੇ ਸਾਰੇ ਜਿਹੜੇ ਕਲੱਬ ਦੇ ਮੈਂਬਰ ਨੇ, ਸਾਡੇ ਪ੍ਰਧਾਨ ਸਾਹਿਬ ਤੇ ਸੈਕਟਰੀ ਸਾਹਿਬ, ਸਾਰਿਆਂ ਦਾ ਧੰਨਵਾਦ ਕਰਨਾ ਚਾਹੁੰਦਾ, ਜਿਹੜੇ ਅਸੀਂ ਇਕਜੁੱਟ ਹੋ ਕੇ ਹਰ ਇੱਕ ਸਾਲ ਨੌਜਵਾਨਾਂ ਨੂੰ ਉਤਸ਼ਾਹਿਤ ਕਰਦੇ ਹਾਂ, ਨਸ਼ਿਆਂ ਤੋਂ ਦੂਰ ਰੱਖਣ ਦੀ ਕੋਸ਼ਿਸ਼ ਕਰਦੇ ਹਾਂ। ਜੋ ਤੁਸੀਂ ਦੇਖ ਰਹੇ ਹੋ, ਅੱਜ ਕੱਲ੍ਹ ਪੰਜਾਬ ਦਾ ਬਹੁਤ ਬੁਰਾ ਹਾਲ ਹੈ। ਇਸ ਕਰਕੇ ਅਸੀਂ ਨੌਜਵਾਨ ਜਿਹੜੀ ਪੀੜ੍ਹੀ ਆ, ਇਹਨੂੰ ਉਤਸ਼ਾਹਿਤ ਕਰਦੇ ਹਾਂ, ਵੱਧ ਤੋਂ ਵੱਧ ਅਸੀਂ ਖੇਡਾਂ ਕਰਾਉਣ ਦੀ ਕੋਸ਼ਿਸ਼ ਕਰਦੇ ਹਾਂ। ਇਹ ਸਾਡਾ ਦੂਜਾ ਵਾਲੀਬਾਲ ਦਾ ਟੂਰਨਾਮੈਂਟ ਆ। ਅਸੀਂ ਅੱਗੇ ਵੀ ਇੱਦਾਂ ਰਲ ਮਿਲ ਕੇ ਅੱਗੇ ਸਾਰਾ ਕੁਝ ਟੂਰਨਾਮੈਂਟ ਕਰਾਉਂਦੇ ਰਹਾਂਗੇ। ਧੰਨਵਾਦ।